ਅੱਜ ਲਾਈਨਜ਼ ਕਲੱਬ ਸਮਾਣਾ 골ਡ ਵੱਲੋਂ ਰੋੜ ਸੁਰੱਖਿਆ ਮਹੀਨੇ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਰਿਫਲੈਕਟਰਾਂ ਦੀ ਸੇਵਾ ਕੀਤੀ ਗਈ। ਟ੍ਰੈਫਿਕ ਪੁਲਿਸ ਆਫਿਸ ਪਟਨਾ ਚੌਂਕ ਵਿਖੇ ਲਾਈਨਜ਼ ਕਲੱਬ ਸਮਾਣਾ 골ਡ ਦੀ ਟੀਮ ਵੱਲੋਂ ਟ੍ਰੈਫਿਕ ਇੰਚਾਰਜ ਸੇਵਕ ਸਿੰਘ ਅਤੇ ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਨਿਪਟਰੇ ਚਾੜਿਆ ਗਿਆ। ਅੱਜ ਦੇ ਸੜਕ ਸੁਰੱਖਿਆ ਮਹਾਦੌਰਾਨ ਐਸ.ਡੀ.ਐਮ ਸਮਾਣਾ ਸ਼੍ਰੀ ਤਰਸੀਮ ਚੰਦ ਜੀ ਖਾਸ ਤੌਰ ਤੇ ਪੁਜੇ ਅਤੇ ਲੁੜਿੰਦੇ ਵਾਹਨਾਂ ਨੂੰ ਰੋਕ ਕੇ ਰਿਫਲੈਕਟਰ ਲਗਾਏ ਗਏ ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ ਟ੍ਰੈਫਿਕ ਪੁਲਿਸ ਸਮਾਣਾ ਤੇ ਲਾਇਨਜ਼ ਕਲੱਬ ਜਿਹੜਾ 골ਡ ਹੈਗਾ ਇਹਨਾਂ ਦੇ ਉਪਰਾਲੇ ਸਦਕਾ ਅੱਜ ਜਿਹੜੇ ਜਿਹੜਾ ਮਹੀਨਾ ਚੱਲ ਰਿਹਾ ਸੜਕ ਸੁਰੱਖਿਆ માં ਉਹਦੇ ਤਾਸੀ ਰਿਫਲੈਕਟਰ ਲਾਏ ਨੇ ਜੀ ਤਾਂ ਕਿ ਕੋਈ ਧੁੰਦ ਦਾ ਟਾਈਮ ਹੈਗਾ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਅੱਗੇ ਕਿਹੜਾ ਵਹੀਕਲ ਜਾ ਰਿਹਾ ਤੇ ਇਜੇ ਹੀ ਉਪਰਾਲਿਆਂ ਨਾਲ ਜਿਹੜਾ ਹੈਗਾ ਉਹ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਬਚਣਗੀਆਂ ਜੀ ਬਹੁਤ ਵੱਡਾ ਉਪਰਾਲਾ ਹੈਗਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੈਗਾ ਟ੍ਰੈਫਿਕ ਪੁਲਿਸ ਸਮਾਣਾ ਦਾ ਤੇ ਜਿਹੜੇ ਲਾਇਨਸ ਕਪ ਗੋਲਡ ਵਾਲੇ ਜਿਹੜਾ ਹੈਗਾ ਇਹਨਾਂ ਦਾ ਧੰਨਵਾਦ ਕਰਦਾ ਨਾਲ ਮੈਂ ਬੇਨਤੀ ਵੀ ਕਰਦਾ ਹਾਂ ਸਮਾਣਾ ਸ਼ਹਿਰ ਵਾਸੀਆਂ ਨੇ ਵੀ ਹੁਣ ਵੀ ਮੈਂ ਆਇਆ ਤੇ ਲੋਕ ਜਿਹੜੇ ਹੈਗੇ ਨੇ ਰਸਤੇ 'ਚ ਹੀ ਗੱਡੀਆਂ ਲਾ ਕੇ ਚੱਲ ਜਾਂਦੇ ਦੇਖੋ ਫਿਰ ਪੁਲੀ ਸਮਾਣਾ ਵਾਸੀ ਆਮ ਦਾਣਗੇ ਵੀ ਸਾਡੇ ਚਲਾਣ ਹੋ ਰਹੇ ਨੇ ਤੇ ਆਪਣੇ ਆਪ ਹੀ ਸਮਝਣ ਵੀ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਜਦਾ ਸਮਾਣਾ ਦਾ ਬਣਤਰ ਇਸ ਤਰ੍ਹਾਂ ਦੀ ਹੈ ਕਿਆਂ ਵੀ ਸੜਕਾਂ ਗਲੀਆਂ ਥੋੜੀਆਂ ਭੀੜੀਆਂ ਨੇ ਤੇ ਪ੍ਰਸ਼ਾਸਨ ਦਾ ਟ੍ਰੈਫਿਕ ਪੁਲਿਸ ਦਾ ਸਾਥ ਦਿਓ ਅਸੀਂ ਸਾਰੇ ਰਲ ਕੇ ਇਸ ਸਮੱਸਿਆ ਤੇ ਹੱਲ ਪਾਸ ਜਿਹੜਾ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ ਮੇਰੀ ਅਪੀਲ ਹੈ ਬਾਤ ਕੋਈ ਲੰਬਾ ਇਹਨਾਂ ਦੇ ਵੀ ਸਾਡਾ ਚਲਾਣ ਕਿਉਂਕਿ ਮੈਂ ਵੀ ਹੁਣ ਗੱਡੀ ਚਲਾਣ ਬੁੱਕ ਰੱਖੀ ਵੀ ਹੈਗੀ ਆ ਤੇ ਹੁਣ ਜੇ ਕੋਈ ਨਹੀਂ ਸਮਝੇਗਾ ਤਾਂ ਫਿਰ ਉਹ ਜਿਹੜੇ ਨੇਮਾਨ ਸਰ ਚਲਾਨ ਕੱਟੇ ਜਾਣਗੇ ਮਾਨਾ ਗੋਲਡ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਭਗ 1000 ਰਿਫਲੈਕਟਰ ਜਿਹੜਾ ਟ੍ਰੈਫਿਕ ਜਿਹੜਾ ਮਾਂ ਚੱਲ ਰਿਹਾ ਹੈ ਮਨ ਮੈਂ ਤਾਂ ਇਵਨ ਲੋਕਾਂ ਨੂੰ ਕਹਾਂਗਾ ਕਿ ਟ੍ਰੈਫਿਕ ਸਪਤਾ ਹੈ ਜਾਂ ਪੰਦਰਵਾੜਾ ਜਾਂ ਮਾਂ ਨਹੀਂ ਚੱਲਣਾ ਚਾਹੀਦਾ ਇਹ ਸਾਰਾ ਸਾਲ ਚੱਲਣਾ ਚਾਹੀਦਾ ਹੈ ਕਿਉਂਕਿ ਸਾਡੀ ਛੋਟੀ ਛੋਟੀ ਕੋਸ਼ਿਸ਼ਾਂ ਨਾਲ ਬੜੀ ਕੀਮਤੀ ਜਾਨਾਂ ਬਚ ਸਕਦੀਆਂ ਨੇ ਅੰਕੜਿਆਂ ਅਨੁਸਾਰ ਮਤਲਬ ਭਾਰਤ ਚ 400 ਮੌਤ ਜਿਹੜੀ ਐਕਸੀਡੈਂਟ ਨਾਲ ਰੋਜ਼ ਹੋ ਰਹੀ ਹੈ ਦਿੱਲੀ ਤਾਂ ਜੇ ਅਸੀਂ ਛੋਟੇ ਛੋਟੇ ਉਪਰਾਲੇ ਕਰਾਂਗੇ ਤਾਂ ਇਹ ਐਕਸੀਡੈਂਟ ਅਸੀਂ ਬਚਾ ਸਕਦੇ ਆ ਮਨ ਲੋਕਾਂ ਨੂੰ ਚਾਹੀਦਾ ਕਿ ਕਿਤੇ ਵੀ ਮੰਨ ਲਓ ਕੋਈ ਲੱਗਦਾ ਕਿ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਚਾਹੇ ਉੱਥੇ ਰਿਫਲੈਕਟਰ ਲਗਾਣ ਜਾਂ ਰੇਡੀਅਮ ਟੇਪ ਲਗਾ ਦਨ ਚਾਹੀਏ ਉਹ ਲਗੰਦੇ ਰਹਿਣਾ ਚਾਹੀਦਾ ਹੈ। ਨਾਈਟ ਕਲਰ ਬੋਰਡ ਵਾਲਾ ਲੱਗਿਆ। ਹਾਂਜੀ ਅਜੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਮਾਨਯੋਗ ਐਸਡੀਐਮ ਸਾਹਿਬ ਸਮਾਨਾ ਪਹੁੰਚੇ ਨੇ ਜੀ ਤੇ ਮੈਂ ਬਹੁਤ ਧੰਨਵਾਦੀ ਹਾਂ ਜੀ ਆਪਣਾ ਲਾਈਨ ਕਲੱਬ 골ਡ ਦਾ ਜੀ ਜਿਨ੍ਹਾਂ ਦੇ ਉਪਰ ਉਪਰਾਂਦੇ ਸਤਕਾ ਜੀ ਤੇ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਤੁਸੀਂ ਪਹੁੰਚੇ ਹੋ ਜੇ ਲੋਕਾਂ ਨੂੰ ਜਾਗਰੂਤ ਕਰ ਰਹੇ ਆ ਜੀ ਤੁਹਾਨੂੰ ਸਬੰਧੀ ਐਕਸੀਡੈਂਟਾਂ ਤੋਂ ਬਚਿਆ ਜਾਵੇ ਤਾਂ ਤਾਂ ਹੀ ਤੇ ਟਿੱਪਾਂ ਲਾਣ ਵੱਧ ਤੋਂ ਵੱਧ ਸਾਡੇ ਤੋਂ ਤੁਹਾਨੂੰ ਹਾਸਲ ਵੀ ਕਰ ਸਕਦੇ ਨੇ ਦਫ਼ਤਰ ਵੀ ਪਈਆਂ ਨੇ ਇਹਨਾਂ ਨੂੰ ਜਮ੍ਹਾਂ ਕਰਵਾਤੀਆਂ ਤੇ ਜੀ ਕੁਝ ਤੇ ਅਸੀਂ ਵੀ ਲਾ ਰਹੇ ਆ ਜੀ ਵੱਧ ਤੋਂ ਵੱਧ ਇੱਕ ਸ਼ਹਿਰ ਵਾਸੀ ਨੇ ਅਪੀਲ ਵੀ ਹੈ ਜੀ ਵੀ ਜਿਵੇਂ ਜਾਮ ਲੱਗਦਾ ਬਹੁਤ ਜ਼ਿਆਦਾ ਆਪਣੀ ਗੱਡੀਆਂ ਤਰੀਕੇ ਨਾਲ ਲਾਣ ਜੀ ਤਾਂ ਕਿ ਚਲਾਨਾਂ ਤੋਂ ਵੀ ਉਹਨਾਂ ਤੋਂ ਬਚਿਆ ਜਾ ਸਕੇ ਵੀ ਨਹੀਂ ਫਿਰ ਚਲਾਨਾ ਤਾਂ ਹੁੰਦੀ ਹੀ ਨੇ ਜਰ ਤੁਹਾਨੂੰ ਪਤਾ ਹੀ ਹੈ ਜੀ ਮੀਡੀਆ ਦਾ ਬਹੁਤ ਸਾਰਥਕ ਰੋਲ ਰਹੇਗਾ ਜੀ ਮੇਰੀ ਤੁਹਾਨੂੰ